ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਜਾਣਦੇ ਹੋ ਵੀ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ ਉਹ 25 ਮਈ ਨੂੰ ਸ਼ੁਰੂ ਹੋਣ ਜਾਣ ਲੱਗੀ ਆ, ਤੇ ਮੈਂ ਬਹੁਤ ਵਧੀਆ ਜਾਣਕਾਰੀ ਦੇਣ ਲੱਗਿਆ ਯਾਤਰਾ ਦੇ ਰਿਗਾਰਡਿੰਗ। ਮੈਂ ਖੜਾ ਇਸ ਟਾਈਮ, ਇਹ ਬੀਜਾ ਆ ਜੀ, ਮਤਲਬ ਇਹ ਹਾਈਵੇ ਆ ਦਿੱਲੀ ਤੋਂ ਲੈ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੱਕ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਵੀ ਆਹ ਰੋਡ ਤੋਂ ਬਹੁਤ ਸੰਗਤ ਨੇ ਸ਼੍ਰੀ ਹੇਮਕੁੰਟ ਸਾਹਿਬ ਜਾਣਾ ਆ, ਤੇ ਇਹ ਬੀਜੇ ਸ਼ਹਿਰ ਚ ਇਹੋ ਜਿਹਾ ਕੀ ਆ, ਉਹ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ। ਜਰੂਰ ਵੀਡੀਓ ਸ਼ੇਅਰ ਕਰਿਓ, ਬਹੁਤ ਫਾਇਦੇ ਵਾਲੀ ਵੀਡੀਓ ਆ। ਆਓ ਮੈਂ ਤੁਹਾਨੂੰ ਦਿਖਾਵਾਂ। ਇਹ ਹੈ ਜੀ ਸੋਖਲ ਮੋਟਰਸ। ਜਦੋਂ ਆਪਾਂ ਬੀਜੇ ਤੋਂ ਪੈਲ ਵੱਲ ਨੂੰ ਜਾਂਦੇ ਆ ਨਾ, ਬਸ ਨਾਲ ਹੀ ਇਹ ਸ਼ਾਪ ਆ। ਨਿੰਦਰ ਵੀਰ ਜੀ ਨੇ, ਇਹ ਨਾਲ ਭਾਈ ਸਾਹਿਬ ਖੜੇ ਨੇ। ਇਹਨਾਂ ਨੇ ਇਹ ਕਿਹਾ ਜੀ ਵੀ ਜਿੰਨੀ ਵੀ ਸੰਗਤ ਸ੍ਰੀ ਹੇਮਕੁੰਟ ਸਾਹਿਬ ਜਾਊਗੀ, ਉਹਨਾਂ ਨੂੰ ਸਾਡੇ ਸਾਰਿਆਂ ਵੱਲੋਂ ਇਹ ਜਿਹੜੇ ਮਾਸਕ ਲੱਗਦੇ ਨੇ ਮੂੰਹ ਤੇ, ਉਹ ਸੇਵਾ Free ਦਿੱਤੇ ਜਾਣਗੇ। ਉਹਦੇ ਨਾਲ ਦੀ ਨਾਲ ਇਹ ਵੀਰ ਨੇ ਕਿਹਾ ਵੀ ਮੈਂ ਮੋਟਰਸਾਈਕਲ ਦੀ ਸਰਵਿਸ ਤੇ ਹੋਰ ਵੀ ਇੱਥੇ ਬੀਜੇ ਤੋਂ ਲੈ ਕੇ ਉਧਰ ਦੋਰਾਹੇ ਤੋਂ ਲੈ ਕੇ ਖੰਨੇ ਤੱਕ ਜੇ ਕੋਈ ਵੀ ਸਮੱਸਿਆ ਆਉਂਦੀ ਆ, ਇਹ ਵੀਰੇ ਕੋਲੇ ਦੁਕਾਨ ਤੇ ਆਵੋ, Free ਆਫ ਕਾਸਟ ਇਹ ਮੋਟਰਸਾਈਕਲ ਦੀ ਸਰਵਿਸ ਵੀ ਕਰਨਗੇ ਤੇ ਇਹ Free ਦੇਣਗੇ, ਕਿਉਂਕਿ ਇਹਨਾਂ ਤੇ ਬੜੀ ਕਿਰਪਾ, ਇਹ ਆਪ ਕਈ ਵਾਰ ਸ਼੍ਰੀ ਹੇਮਕੁੰਟ ਸਾਹਿਬ ਗਏ ਨੇ। ਦੁਬਾਰਾ ਦੱਸ ਦਿੰਨਾ, ਬੀਜੇ ਸ਼ਹਿਰ ਦੇ ਵਿੱਚ ਜਦੋਂ ਆਪਾਂ ਬੀਜੇ ਤੋਂ ਪੈਲ ਵੱਲ ਨੂੰ ਮੁੜਦੇ ਹੀ ਆ, ਉੱਥੇ ਹੀ ਇਹ ਜੀਟੀ ਰੋਡ ਤੇ ਇਹ ਸ਼ਾਪ ਆ ਜੀ। ਸ਼੍ਰੀ ਹੇਮਕੁੰਟ ਸਾਹਿਬ ਜਾਣ ਵਾਲਿਆਂ ਵਾਸਤੇ Free ਆਫ ਕਾਸਟ ਇਹ ਮਾਸਕ ਤੇ ਮੋਟਰਸਾਈਕਲ ਦੀ ਸਰਵਿਸ, ਤੇ ਕੋਈ ਵੀ ਤਰ੍ਹਾਂ ਦੀ ਸਮੱਸਿਆ ਮੋਟਰਸਾਈਕਲ ਨਾਲ ਆਉਂਦੀ ਆ, ਤੁਸੀਂ ਇਹ ਵੀਰੇ ਨਾਲ ਇੱਥੇ ਜ਼ਰੂਰ ਆ ਕੇ ਜਾਣਾ, ਦਰਸ਼ਨ ਦੇ ਕੇ ਜਾਣਾ ਨੇ।